ਜਰਨੈਲ ਸਿੰਘ ਲੋਹਾਰ ਦਾ ਮਾਤਾ ਦਾ ਨਾਂ ਆ।
ਇਹਦਾ ਆਪਣਾ ਕੀ ਆ?
ਕਿਹੜਾ ਮਹੱਲਾ? ਤੇਰਾ ਨਾਂ ਕੀ ਆ? ਕਿਹੜੀ ਸਾਈਡ ਰਹਿੰਦਾ? ਪਿੰਡ ਦੇ ਵਿੱਚ। ਪਿੰਡ ਦੇ ਵਿੱਚ ਕਿ ਫਿਰਨੀ ਚ?
ਆਪਣੇ ਘਰ ਦਾ ਨੰਬਰ ਲਓ।
ਤੇਰਾ ਨਾਂ ਕੀ ਆ? ਬਲਵੀਰ ਸਿੰਘ।
ਇਹਦੇ ਕੋਲ ਫੋਨ ਨੰਬਰ ਲਵੋ।
ਫੋਨ ਹੈਗਾ? ਫੋਨ ਫੋਨ ਹੈਗਾ?
ਨੰਬਰ ਨੰਬਰ ਲਵੋ, ਨੰਬਰ।
ਫੋਨ ਇਹਦਾ
ਫੋਨ ਹੈਗਾ?
ਉਹ ਘਰ ਦਾ ਨੰਬਰ ਬੋਲ ਓਏ।
ਘਰ ਦਾ ਨੰਬਰ, ਘਰ ਦਾ ਨੰਬਰ।
ਫੋਨ ਤੇ ਲਵਾ, ਫੋਨ ਤੇ ਲਵਾ।
ਫੋਨ ਕੱਢੋ ਇਹਦਾ।
ਨੰਬਰ ਬੋਲ ਘਰ ਦਾ।
ਫੋਨ ਦੇ ਸਾਰੇ ਕਾਲਾ ਕੱਢੋ, ਕਿਹੜੇ ਕਿਹੜੇ ਬੰਦਾ ਆ। ਕੀ ਹੈ? ਕੱਢੋ ਆ। ਆ ਵੇ ਟੂਟੀਆਂ। ਆ ਕੀ ਹੈ? ਆ ਟੂਟੀਆਂ ਸਮਾਨ।
ਇਹਦੇ ਭੰਗ ਚਰਸਾ, ਉਹ ਜਿਹੜਾ ਸੂਟਾ ਪੀਂਦਾ ਸਾਲਾ ਉਹ ਆਏ।
ਉਹ ਚੰਗਾ ਵਾ।
ਆ ਵੀ ਨਸ਼ਈਆਂ ਦੇ ਕੋਲੋਂ ਕੀ ਨਿਕਲਿਆ ਆ? ਨਸ਼ਈਆਂ ਦਾ।
ਉਠਾ ਕਰ ਇਹਨੂੰ ਸਾਲੇ ਨੂੰ।
ਆ
ਪੱਤਾ ਸ਼ਾਹ ਵੀ ਲੱਭਣ ਦਾ ਉਹ ਵੇ।
ਆਹ ਵੀ ਕਰਦੇ ਵੀ ਆਵੇ।
ਚਾਕੂ ਡਗਾ ਰੱਖ ਗਿਆ ਵਾ। ਕਰਦ ਪਰਾਣਾ ਸੁੱਟੀ।
ਇਹ ਰਾਤ ਦੇ ਨਾਲ ਦੇ ਦੇ ਇਹਨੂੰ, ਬਣਾਓ ਕਰਦ।
ਸਾਪੇ ਦੀ ਆ।
ਆਹ ਸਾਰਾ
ਬਾਬਾ ਤਾਂ ਖਾਲੀ ਓਏ।
ਸਾਰਾ ਸਮਾਨ ਬਣਾਓ।
ਓਏ ਇੱਥੇ ਫੜਾ। ਕਿਹੜੇ ਗੁਟਕੇ ਕੱਢਣੇ?
ਆਹ ਸਾਰਾ ਸਮਾਨ ਇਹਦੇ ਇਹਦੇ ਵਿੱਚੇ ਕੱਢ ਕੁੱਟ ਪਾ ਲਓ ਸਾਰਾ ਕੁਛ।
ਔਰ ਹੈ ਵਿੱਚ ਕੁਛ?
ਉਹ ਕਿਹੜਾ ਪਿੰਡ ਦਾ ਹੈ? ਪਹਿਲਾਂ ਬਾਕਰਪੁਰ ਕਹਿ ਤੇਰੇ ਕੋਲ ਕਰਨ ਕੀ ਆਇਆ?
ਉੱਥੇ ਰਾਤ ਹੈ ਹੀ
ਇਹ ਉੱਥੇ ਦਾ ਨਹੀਂ ਕਿਸੇ।
ਉਹ ਕੋਠੇ ਤੇ ਕਿੱਦਾਂ ਚੜਿਆ ਇਹਨਾਂ ਦੇ?
ਸਿੱਧਾ ਕਰ ਸਾਲਾ, ਸਿੱਧਾ ਚੰਗਾ।
ਰਾਤ ਰਾਤ ਹੈ ਨਹੀਂ ਉੱਥੇ।
ਉਹ ਤੇਰੇ ਹੱਥ ਬੰਦੇ ਚਲੋ।
ਚੱਲ ਚੱਲਦੇ ਬੂਟ ਫੜ।
ਹੱਥ ਫੜ ਬੂਟ। ਉੱਥੇ ਆਈ ਲਿਖਤੀ ਕੰਪਲੇਂਟ ਕਰੋ ਐਪਲੀਕੇਸ਼ਨ ਇਹਨਾਂ ਦੇ ਇਹਦੇ ਨਾਲ ਸਾਰੇ।
ਇਹਦੇ ਕੋਲ ਬਾਕੀ ਦੇ ਬੰਦੇ ਵੀ ਕੱਢਣੇ ਇਹਦੇ ਵਿੱਚ।
ਬਿਆਨ ਦਿਖਾਣੇ ਆ।
ਸਾਲਾ ਕਰਦਾ ਕੀ ਹੈ?
ਤੇ ਅਸੀਂ ਪਿਛਲੇ ਕਾਫੀ ਦਿਨਾਂ ਤੋਂ ਪਰੇਸ਼ਾਨ ਸੀ। ਇਹ ਲਗਾਤਾਰ ਚੋਰੀਆਂ ਕਰ ਰਿਹਾ ਸੀ ਤੇ ਗੁਰਦੇਵ ਢਿੱਲੋਂ ਦੇ ਪਰਿਵਾਰ ਚੋਂ ਤੇ ਸਰਦਾਰ ਜੋਗਾ ਸਿੰਘ ਸੋਢੀ ਢਿੱਲੋਂ ਤੇ ਬੱਗਾ ਕੋਚ ਲੱਗੇ ਸੀ। ਇਹ ਉਦੋਂ ਦੇ ਪੈਰਵੀ ਕਰਨ ਦੇ। ਇਹ ਚਾਰ ਪੰਜ ਦਿਨ ਪਹਿਲਾਂ ਵੀ ਚਾਰ ਕੁ, ਅਹ, ਬਾਥਰੂਮਾਂ ਦੀਆਂ ਟੂਟੀਆਂ ਲਾ ਕੇ ਤੇ ਜਾ ਚੁੱਕਾ ਸੀ ਤੇ ਅੱਜ ਇਹਦੀ ਅਹ, ਤਾੜਨਾ ਕਰਦੇ ਰਹੇ ਤੇ ਇਹ ਅੱਜ ਕਾਬੂ ਆ ਗਿਆ। ਤੇ ਅਸੀਂ ਜਿਹੜੇ ਕੁਆੜੀ ਵੀਰ ਆ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਜਿਹੜਾ ਚੋਰੀ ਦਾ ਸਮਾਨ ਉਹ ਲੈਣਾ ਬੰਦ ਕਰਨ, ਤੇ ਜੇ ਕੋਈ ਚੋਰੀ ਦਾ ਲਾ- ਸਮਾਨ ਲਏਗਾ ਤਾਂ ਅਸੀਂ ਉਹਦਾ ਡਟ ਕੇ ਵਿਰੋਧ ਕਰਾਂਗੇ ਤੇ ਉਹਦੇ ਜੋ ਬਣਦੀ ਕਾਨੂੰਨੀ ਕਾਰਵਾਈ ਵੀ ਕਰਾਵਾਂਗੇ। ਹੋਰ ਵੀ ਦੁਕਾਨਦਾਰ ਭਰਾਵਾਂ ਨੂੰ, ਦੂਜੇ ਵੀਰਾਂ ਨੂੰ ਬੇਨਤੀ ਕਰਦੇ ਹਾਂ, ਜੇ ਕੋਈ ਤੁਹਾਨੂੰ ਚੋਰੀ ਦਾ ਸਮਾਨ ਵੇਚਦਾ ਤੇ ਕੋਈ ਮੋਬਾਈਲ ਹੋਇਆ ਜਾਂ ਹੋਰ ਕੋਈ ਸਮਾਨ ਹੋਇਆ ਤਾਂ ਉਹ ਮੇਰਾ ਹੱਥ ਜੋੜ ਕੇ ਬੇਨਤੀ ਕਿ ਉਹ ਨਾ ਲੈਣ।
ਕਿਉਂਕਿ ਅਸੀਂ ਸਾਰੇ ਭਰਾ ਆਪਾਂ ਇੱਕੋ ਜਿਹੇ ਆ ਤੇ ਆਪਾਂ ਚੋਰਾਂ ਨੂੰ ਜੇ ਸਮਾਨ ਨਾ ਵਿਕੇਗਾ ਤਾਂ ਆਪੇ ਚੋਰੀਆਂ ਘਟਾਉਣਗੇ। ਤੇ ਜਿਹੜੇ ਅਮਲੀਆਂ ਦਾ ਵਿਰੋਧ ਕਰੋ, ਨਸ਼ੇ ਦਾ ਵਿਰੋਧ ਕਰੋ, ਚੋਰੀਆਂ ਕਰਨ ਵਾਲਿਆਂ ਦਾ ਸਾਥ ਨਾ ਦਿਓ। ਇਹ ਸਾਰੇ ਲੀਡਰਾਂ ਨੂੰ ਬੇਨਤੀ ਹੈ ਕਿ ਉਹ ਚੋਰ ਜਿਹੜਾ ਚੋਰੀ ਕਰਦਾ ਤੇ ਨਸ਼ਾ ਕਰਦਾ ਤੇ ਚਾਹੇ ਨਸ਼ਾ ਵੇਚਦਾ, ਉਹਦਾ ਡਟ ਕੇ ਵਿਰੋਧ ਕਰੋ। ਨਡਾਲੇ ਦੇ ਆਲੇ ਦੁਆਲੇ ਜਿਹੜਾ ਨਸ਼ਾ ਕਰ ਰਿਹਾ, ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹ ਕੰਟਰੋਲ ਕਰੇ ਤੇ ਜਿਹੜੀ ਚੋਰੀਆਂ ਹੋ ਰਹੀਆਂ ਉਹਨਾਂ ਤੇ ਕੰਟਰੋਲ ਕਰੇ।
ਜਿਹੜਾ ਚੋਰ ਕਾਬੂ ਕੀਤਾ ਗਿਆ ਹਵਾਲੇ ਪੁਲਿਸ ਵੱਲੋਂ, ਕੀ ਭਰੋਸਾ ਦਿੱਤਾ ਗਿਆ ਤੁਹਾਨੂੰ?
ਪੁਲਿਸ ਵਾਲੇ ਕਹਿੰਦੇ ਕਿ ਹੁਣ ਇਹਦੇ ਅਸੀਂ ਤਫਤੀਸ਼ ਕਰਦੇ ਹਾਂ ਅੱਜ ਰਾਤ ਤੇ ਫਿਰ ਬਾਕੀਆਂ ਨੂੰ ਸਵੇਰੇ ਉਹਨਾਂ ਨੇ ਦਸ ਵਜੇ ਆਖਿਆ, ਤਾਂ ਅਸੀਂ ਸਵੇਰੇ ਆ ਕੇ ਇਹਨਾਂ ਫਿਰ ਪੁੱਛਾਂਗੇ ਕਿ ਕੀ ਪੜਤਾਲ ਕੀਤੀ ਇਹਨਾਂ ਤੇ ਕੀ ਜਾਂਚ 'ਚ ਪਤਾ ਲੱਗਾ, ਤੇ ਸਵੇਰੇ ਦੱਸ ਸਕਦੇ।
ਮੰਗ ਕੀ ਕਰਦੇ ਹੋ ਤੁਸੀਂ?
ਇਹ ਮੰਗ ਕਰਦੇ ਆ ਕਿ ਇਹਦੇ ਜਿਹੜੇ, ਕਿਉਂਕਿ ਇਹ ਬੰਦਾ ਸੈਦਪੁਰ ਦਾ ਜੀ ਤੇ ਸੈਦਪੁਰ ਦਾ, ਤੇ ਜਿੱਥੇ ਚੋਰੀ ਕਰ ਰਿਹਾ, ਇਹ ਤੀਜੇ ਚੌਥੀ ਵਾਰੀ ਚੌਥੀ ਵਾਰੀ ਆਇਆ, ਪੰਜਵੀਂ ਵਾਰੀ, ਚਾਰ ਤਾਂ ਅੱਗੇ ਕਰ ਗਿਆ, ਇਹ ਪੰਜਵੀਂ ਵਾਰੀ ਆਇਆ ਤੇ ਇਹਨੂੰ ਪ- ਤਿੰਨ ਘਰ ਟੱਪ ਕੇ ਤੇ ਚੌਥੇ ਘਰ ਜਾ ਕੇ ਚੋਰੀ ਕਰਨ ਡਿਆ।
ਹੂੰ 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 ਹੂੰ
ਇਹਨੂੰ ਕਿਵੇਂ ਪਤਾ? ਇਹਦੇ ਨਾਲ ਕੋਈ ਨਾ ਕੋਈ ਬੰਦਾ ਜਿਹੜਾ ਜਾਣਕਾਰ ਹੈ, ਚਾਹੇ ਲੋਕਲ ਹੈ, ਕੋਈ ਬੰਦਾ ਇਹਦੇ 'ਚ ਹੈਗਾ ਇਨਵੋਲਵ। ਤਾਂ ਅਸੀਂ ਇਹ ਕਹਿੰਦੇ ਕਿ ਪੜਤਾਲ ਕਰਕੇ ਉਹ ਬੰਦੇ ਨੂੰ ਵੀ ਨਾਲ ਸਾਹਮਣੇ ਆਵੇ, ਜਿਹੜੇ ਚੋਰ ਆ ਉਹ ਫੜੇ ਜਾਣ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਇਹ ਕਿੰਨੇ ਵਜੇ ਕਾਬੂ ਆਇਆ ਤੇ ਕਿਵੇਂ ਕਾਬੂ ਆਇਆ, ਕਿੱਦਾਂ ਪਤਾ ਲੱਗਿਆ ਇਹਦਾ?
ਇਹ ਤਕਰੀਬਨ ਸਾਢੇ ਕੁ ਛੇ ਵਜੇ ਨਾਲ ਕਾਬੂ ਹੈ ਤੇ ਮੈਨੂੰ ਬੱਗੇ ਦਾ ਕੋ- ਕੋਚ ਆਪਣਾ ਵੀਰ ਛੋਟਾ, ਉਹਦਾ ਫੋਨ ਗਿਆ ਸੀ ਤੇ ਉਹਨਾਂ ਨੇ ਦੱਸਿਆ ਤੇ ਉਦੋਂ ਹੀ।